ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਹਾਂ ਜੀ, ਸਾਰੀਆਂ ਟੌਪ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ।
ਅੱਜ ਕਿੰਨੀਆਂ ਫਿਰ ਆਪਣੇ ਕੋਲੇ ਵੱਛੀਆਂ?
ਪੰਜ ਵੱਛੀਆਂ ਜੀ ਆਪਣੇ ਕੋਲ।
ਪੰਜ ਵੱਛੀਆਂ ਗੀਆਂ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮੇਰੇ ਦਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ, ਨੇੜੇ ਪਿੰਡ ਹੈਗਾ ਕਲਿਆਣ ਗੁੰਮਟੀ ਨਥਾਣਾ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
99154 33763, ਇੱਕ ਹੋਰ ਨੰਬਰ 99151 51748।
ਠੀਕ ਆ, ਇਹ ਬਾਈ ਦੇ ਦੋਵੇਂ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਹੇ ਨੇ, ਨੋਟ ਕਰ ਲਓ। ਆਪਾਂ ਇੱਧਰੋਂ ਸਟਾਰਟ ਕਰੀਏ ਬਾਈ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਸਾਹਮਣੇ ਵੱਛੀ ਦੇਖ ਰਹੇ ਆ, ਕਿੰਨੇ ਕੁ ਟਾਈਮ ਦੀ ਉਮਰ ਹੈ?
ਇਹ ਬਈ ਖੀਰੀ ਆ ਮੂੰਹ।
ਦੰਦੋਂ ਖੀਰੀ ਆ
ਖੀਰੀ ਆ ਤੇ ਮੰਨ ਲਓ ਕਿ ਸਾਲ ਕੁ ਦੀ ਹੋਊਗੀ ਏਜ ਤੇ 5 ਤਰੀਕ ਦਾ ਟੀਕਾ ਭਰਿਆ ਵਾ।
5 ਤਰੀਕ ਨੂੰ ਟੀਕਾ ਭਰਿਆ ਵਾ ਠੀਕ ਆ।
ਇਸ ਲਈ। ਹਾਂਜੀ।
ਕਿਹੜੇ ਸੀਮਨ ਦੇ ਕੁਛ ਪਤਾ ਵੀਰੇ?
ਬਈ ਮੈਂ ਤੈਨੂੰ ਝੂਠ ਬੋਲਾਂ, ਮੈਨੂੰ ਜਿਹੜੇ ਮਾਲਕਾਂ ਨੇ ਦੱਸਿਆ ਸੀਗਾ, ਠੀਕ ਹੈ, ਉਹ ਮੈਨੂੰ ਕਹਿੰਦਾ ਤੈਨੂੰ ਮੈਂ ਦੱਸਦਾ ਦੱਸਦਾ ਹੈ ਚੰਗੇ, ਮੈਂ ਆਪਾਂ ਬਕਾਇਦਾ ਬੰਦੇ ਨੂੰ ਵੀਡੀਓ ਦਿਖਾ ਦੂੰ ਇਹ ਵੱਛੀ ਦੀ।
ਠੀਕ ਆ।
ਫਾਰਮ 'ਚ ਹੀ ਲਈ ਆ ਵੱਛੀ ਮੈਂ ਇਹ।
ਠੀਕ ਆ ਵੀਰੇ।
ਮੇਰਾ ਕੋਈ ਆਪਾਂ ਨੂੰ ਵੀਰੇ ਜਿਹੜੀਆਂ ਦਾ ਮੈਨੂੰ ਪਤਾ, ਠੀਕ ਹੈ, ਮੇਰੇ ਕੋਲ ਤਿੰਨ ਵੱਛੀਆਂ ਹੈਗੀਆਂ ਹੁਣ ਅੱਜ, ਜਿਹਨਾਂ ਦਾ ਮੈਨੂੰ A to Z ਪਤਾ।
ਠੀਕ ਆ।
ਵੀ ਮੈਨੂੰ ਪਤਾ ਵੀ ਮੈਂ ਫਾਰਮ ਚੋਂ ਲਈਆਂ, ਮੈਨੂੰ ਰਿਕਾਰਡ ਪਤਾ, ਦੋ ਦਾ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦੂੰਗਾ ਵੀ ਇਹ ਮੈਂ ਨਾਰਮਲ ਘਰਾਂ ਚੋਂ ਲਈਆਂ।
ਠੀਕ ਆ ਵੀਰੇ।
ਠੀਕ ਹੈ। ਠੀਕ ਹੈ, ਜਿਹੜੀ ਚੰਗੀ ਵੱਛੀ ਆ ਉਹ ਤਾਂ ਤੁਹਾਨੂੰ ਦੇਖਣ ਤੋਂ ਪਤਾ ਲੱਗ ਜੂ ਵੀ ਇਹ ਚੰਗੀ ਆ ਵੱਛੀ। ਹਾਂ, ਇਹ ਮੰਨ ਲਓ ਕੁਆਲਿਟੀ ਆਪ ਵੀ ਦੱਸੂਗੀ।
ਬਾਕੀ ਕਿਆ ਬਾਤਾਂ ਬਾਈ, ਪ੍ਰਿੰਟ ਚੈੱਕ ਕਰ ਲਓ, ਸੁਨੱਖਪਣਾ ਚੈੱਕ ਕਰ ਲਓ, ਜਿਵੇਂ ਦੰਦਾਂ ਚੋਂ ਖੀਰੀ ਹੈ ਨਾ ਬਾਈ, ਐਡਾ ਕੁ ਕੱਦ ਹੋ ਗਿਆ ਤਾਂ ਵੈੜ ਸੂ ਪਾਉਂਦੀ ਆ, ਹਜੇ ਇਹ ਉੱਥੇ ਹੀ ਖੜੇ ਆ। ਮੰਨ ਕੇ ਚੱਲੋ ਜਦੋਂ ਇਹਨੇ ਬਣਨਾ ਨਾ, ਕਿਆ ਬਾਤਾਂ ਬਣ ਕੇ ਬਣਨਾ ਕਿ ਨਹੀਂ?
ਹਾਂਜੀ ਹਾਂਜੀ, ਲਓ ਜੀ ਫੇਸ ਕੁਆਲਿਟੀ ਚੈੱਕ ਕਰੋ ਜੀ, ਲਓ।
ਮੈਂ ਕਹਿਣਾ ਕਿਆ ਬਾਤਾਂ ਬਾਈ, ਜਮਾਂ ਹੀ ਨਿੱਕਾ ਜਿਹਾ ਫੇਸ।
ਹਾਂ, ਬਰੀਡ ਬਰੂਡ ਕਰੈਕਟਰ ਵਗੈਰਾ ਵੱਛੀ ਦੇ ਬੜੇ ਆ ਚੰਗੇ।
ਚੌੜੀ ਚੂੜੀ ਫੁੱਲ ਆ ਬਾਈ।
ਹਾਂ।
ਪਿੱਛੇ ਦਾ ਦੱਸ ਦਿਆ ਬਾਈ, ਚੈੱਕ ਕਰ ਲਓ। ਕੱਦ ਬਾਈ ਕਿੰਨਾ ਕੁ ਹੋਊਗਾ ਤੇਰੀ ਨਿਗਾਹ 'ਚ?
ਮੇਰੇ ਮੰਨ ਲਓ ਕਿ ਮੇਰਾ ਹੈਗਾ ਜੀ 5'8 ਕੱਦ ਆ ਜੀ, ਤੁਸੀਂ ਮੇਰੇ ਨਾਲ ਦੇਖ ਲਓ ਕਿੱਥੇ ਆਉਂਦੀ ਆ।
ਤੁਹਾਡੇ ਮੰਨ ਲਓ ਮੋਢੇ ਤੋਂ ਥੋੜੀ ਜਿਹੀ ਨੀਵੀਂ ਰਹਿੰਦੀ ਆ ਹਨਾ?
ਹਾਂ।
ਤੇ ਥਣ ਚਾਰ ਹੀ ਆ ਬਾਈ?
ਬਈ ਆਪਣਾ ਤੈਨੂੰ ਮੈਂ ਦੱਸ ਦੂੰ, ਜਿਹੜੀ ਤੇ ਇੱਕ ਵੱਛੀ ਦੇ ਆਪਣੇ ਕੋਲ ਹੈਗੀ ਆ ਮਾੜੀ ਸ਼ਾਂਸ ਆ, ਉਹ ਤੁਹਾਨੂੰ ਮੈਂ ਦੱਸ ਦੂੰ ਕਿਹੜੀ ਦੇ ਇਹਦੇ ਹੈ ਨਹੀਂ।
ਠੀਕ ਆ।
ਆਪਣੇ ਚਾਰਾਂ ਦੀ ਆਪਣੀ ਗਰੰਟੀ ਆ ਥਣਾਂ ਦੀ।
ਬਾਈ ਬੱਸੀ ਵੇਟ ਚੈੱਕ ਕਰ ਲਓ, ਬਾਕੀ ਜੇ ਗੱਭਣ ਰਹਿ ਗਈ ਤਾਂ ਰਿਕਾਰਡ ਤੋੜ ਦੇਣਾ।
ਚਾਰ। ਬਸ ਮੈਂ ਕਹਿੰਦਾ ਰਿਕਾਰਡ ਹੈ ਹੀ ਰਿਕਾਰਡ ਤੋੜਨ ਵਾਲੀ ਵੱਛੀ ਆ ਬਾਈ ਯਾਰ ਇਹ।
ਸਹੀ ਗੱਲ ਆ ਬਾਈ।
ਹਾਂ।
ਥਣ ਚੈੱਕ ਕਰਾਣਾ, ਮੈਂ ਕਹਿਣਾ ਬਾਈ ਕਿਆ ਬਾਤਾਂ ਨੇ, ਗੁਲਾਬੀ ਗੁਲਾਬੀ ਥਣ।
ਥਣ ਪਏ ਨੇ, ਹਾਂ ਬਾਈ।
ਬਾਕੀ ਗੱਭਣਾਂ ਵਰਗੀ ਝੋਲੀ ਤੇ ਜੇ ਗੱਲ ਕਰੀਏ ਨਾ ਹੁਣ।
ਹਾਂ।
ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਤੁਹਾਨੂੰ ਆਪ ਹੀ ਮੂੰਹੋਂ ਬੋਲ ਕੇ ਦੱਸ ਰਹੀ ਆ।
ਤੇ ਕੀ ਰਿਕਾਰਡ ਆ ਬਾਈ ਵੈਸੇ ਮਾਂ ਦਾ?
ਦੇਖੋ, ਰਿਕਾਰਡ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਕੋਲ ਜਿੰਨਾਂ ਤੋਂ ਲਈ ਗਈਆਂ ਇਹ, ਤੁਹਾਨੂੰ ਮੈਂ ਮੇਰੇ ਕੋਲ ਪਹਿਲਾਂ ਵੀ ਬੱਚੀਆਂ ਉਹਨਾਂ ਕੋਲ ਗਈਆਂ ਗਈਆਂ ਸੀਗੀਆਂ, ਉਸੇ ਫਾਰਮ ਚੋਂ ਦੁਬਾਰਾ ਉਹਨਾਂ ਨੇ ਸੇਲ ਕਰੀਆਂ।
ਹੂੰ ਹੂੰ ਠੀਕ ਆ, ਠੀਕ ਆ,
ਉਹ ਫਾਰਮ ਮੰਨ ਲਓ ਕਿ ਐਕਸਟੈਂਡ ਕਰ ਰਿਹਾ, ਵੱਡਾ ਕਰ ਰਿਹਾ, ਤੇ ਉਹਨਾਂ ਤੋਂ ਮੈਂ ਲਈਆਂ।
ਠੀਕ ਆ।
ਉਹਨਾਂ ਕੋਲ ਬੱਚੀਆਂ ਬੰਨਣ ਨੂੰ ਕੋਈ ਜਗ੍ਹਾ ਹੈ ਨਹੀਂ ਸੀਗੀ, ਬੰਨਣ ਨੂੰ ਸੀਗਾ। ਮੰਨ ਲਓ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਮੰਨ ਲਓ ਕਿ ਉਹਨਾਂ ਕੋਲ 15-20 ਗਾਈਆਂ ਸੀਗੀਆਂ, ਉਹਨਾਂ ਦੀਆਂ ਧੀਆਂ ਇਹ।
ਹੂੰ ਠੀਕ ਆ, ਠੀਕ ਆ।
ਠੀਕ ਹੈ, ਤੇ ਉਹਨਾਂ ਤੋਂ ਮੈਂ ਬੱਚੀਆਂ ਲਈਆਂ ਨੇ।
ਹੂੰ ਠੀਕ ਆ,
ਇੱਕ ਇਹ ਬੱਚੀ, ਇੱਕ ਉਧਰ ਖੜੀ ਹੈ ਬੱਚੀ।
ਠੀਕ ਆ। ਲਾਸਟ ਤੇ ਖੜੀ ਆ।
ਨਾ ਨਾ ਨਾ, ਦੂਜੇ ਨੰਬਰ ਤੇ ਪਰਲੇ।
ਹਾਂ, ਠੀਕ ਆ, ਦੂਜੇ ਨੰਬਰ ਤੇ ਖੜੀ ਆ ਉਧਰੋਂ।
ਠੀਕ ਹੈ, ਹਾਂ ਜੀ।
ਤੇ ਕੀ ਮੁੱਲ ਆ ਬਾਈ ਫਿਰ ਜੋੜੇ ਦੇ?
ਬਈ ਇਹ ਜੋੜੇ ਜੀ ਕਰਾਂਗੇ ਆਪਾਂ, ਕੱਲੀ ਬੱਚੀ ਇਹ ਦੇਣੀ ਨਹੀਂ।
ਹੂੰ
ਜੇ ਕੱਲੀ ਲਊਗਾ ਕੋਈ ਬੰਦਾ, ਆਪਾਂ ਪਹਿਲਾਂ ਵੀ ਦੱਸਤੀ ਤੁਹਾਨੂੰ ਮੈਂ ਗੱਲ, ਜੇ ਕੱਲੀ ਲਊਗਾ, ਕੱਲੀ ਦੀ ਆਪਾਂ ਵੇਚੀ ਨਹੀਂ, ਕੱਲੀ ਦਾ ਮੁੱਲ ਵੀ ਵੱਧ ਪਊਗਾ।
ਹੂੰ ਠੀਕ ਆ, ਠੀਕ ਆ ਵੀਰੇ, ਠੀਕ ਆ।
ਇਹ ਜੋੜੇ ਜੀ ਦੇਵਾਂਗੇ ਆਪਾਂ, ਜੋੜੇ ਜੀ ਭਾਅ ਚ ਰਲੂਗੀ ਇਹ।
ਅੱਗੇ 2 ਨੰਬਰ ਤੇ ਵੀਰੇ ਬੱਚਾ, ਇਹ ਕਿੰਨੇ ਕੁ ਟਾਈਮ ਦਾ?
ਹਾਂ, ਇਹ ਮੰਨ ਲਓ ਕਿ ਬਈ ਹੋਊਗਾ 18-19 ਮਹੀਨੇ ਦਾ।
18-19 ਮਹੀਨਿਆਂ ਦਾ।
ਹਾਂਜੀ ਹਾਂਜੀ,
ਬਾਕੀ ਬਾਈ ਫੇਸ ਜੇ ਗੱਲ ਕਰੀਏ ਨਾ ਬਹੁਤ ਪਿਆਰਾ, ਬਾਕੀ ਪਲੀ ਪੁਲੀ ਵੀ ਬਹੁਤ ਹੈ।
ਤੇ ਪਲੀ ਪੁਲੀ ਹੈਗੀ ਆ। ਹਾਂ ਬਾਈ, ਕਰੈਕਟਰ ਵਾਈਜ਼ ਵੀ ਪੂਰੇ ਚੰਗੇ ਆ।
ਬਾਕੀ ਸਹੀ ਗੱਲ ਆ ਬਾਈ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਾਂ ਕਿਸੇ ਪਾਸੇ ਚੌੜੀ ਚੂੜੀ ਚੈੱਕ ਕਰ ਲਓ।
ਹਾਂਜੀ ਹਾਂਜੀ ਹਾਂਜੀ, ਕੋਈ ਲੱਸੀ ਲਾਂਗੀ ਆ।
ਹੂੰ
ਹਾਂ, ਕੋਈ ਮੰਨ ਲਓ ਕਿ ਬਰੀਡ ਦੇ ਵਿੱਚ ਵੀ ਪੂਰੀ ਆ ਸਾਰੇ। ਮੰਨ ਲਓ ਕਿ ਹੋਰ ਮੰਨ ਲਓ ਕਿ ਜਿਹੜੇ ਬੰਦੇ ਨੇ ਸਮਾਈ ਕਰਕੇ, ਠੀਕ ਹੈ,
ਹੂੰ ਹਾਂ,
ਤੇ ਪਾਲ ਕੇ ਹੋਰ ਮੰਨ ਲਓ ਕਿ ਜਿਵੇਂ ਮਰਜ਼ੀ ਮੰਨ ਲਓ ਕਿ ਸੀਮਨ ਲਗਾ ਸਕਦਾ। ਇਹਦੇ ਨਾਲ ਖੈਂਦੀ ਆ ਬੱਚੀ ਇਹ।
ਠੀਕ ਆ ਵੀਰੇ, ਕਹਿੰਦੀ ਆ ਹਨਾ, ਸਹੀ ਗੱਲ ਆ।
ਹਾਂ ਹਾਂ, ਇਹ ਬਾਈ ਆਪਾਂ ਐਵੇਂ ਤੈਨੂੰ ਮੈਂ ਝੂਠ ਬੋਲਾਂ, ਇਹ ਮੈਂ ਨਾਰਮਲ ਘਰੋਂ ਲਈ ਆ ਬੱਚੀ।
ਬਾਕੀ ਆਪਾਂ ਥਣ ਇਹਦੇ ਵੀ ਚੈੱਕ ਕਰਾ ਲੈਣੇ ਬਾਈ। ਬਾਈ ਥਣ ਇਹਦੇ ਬਹੁਤ ਸੋਹਣਾ ਹਨਾ।
ਹਾਂ, ਇਹ ਤੁਹਾਨੂੰ ਸਿੱਧੀ ਗੱਲ ਦੱਸ ਦਿੰਦੇ ਆ, ਆਪਣਾ ਇਹ ਗੱਲ ਗਰੰਟੀ ਆ ਨਾ, ਆਪਣੇ ਬਾਜ਼ਾਰੋਂ ਮਾਲ ਲਿਆ ਮੰਡੀੋਂ, ਠੀਕ ਹੈ, ਆਪਾਂ ਨਾ ਹੀ ਆਪਾਂ ਮੰਡੀੋਂ ਜਾ ਕੇ ਆਪਾਂ ਮਾਲ ਨਹੀਂ ਲੈਂਦੇ।
ਹੂੰ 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 ਠੀਕ ਆ ਵੀਰੇ।
ਆਪਾਂ ਨਾਰਮਲ ਮੰਨ ਲਾ ਕਿ ਘਰਾਂ ਦੇ ਵਿੱਚੋਂ ਤੇ ਜਾਂ ਕੋਈ ਮੰਨ ਲਾ ਚੰਗੇ ਫਾਰਮ ਦੀ ਜਿਹੜੀ ਬੱਚੀ, ਉਹ ਫਾਰਮ ਦੀ ਮੈਂ ਦੱਸੀ ਦੂੰਗਾ ਵੀ ਫਾਰਮ ਦੀ ਬੱਚੀ ਆ ਇਹ।
ਹੂੰ ਠੀਕ ਆ ਵੀਰੇ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਫਿਰ ਹੁਣ ਜੋੜੇ ਦਾ ਕੀ ਹੋਊਗਾ?
ਜੋੜੇ 75,000 ਰੁਪਏ ਜੀ।
75,000।
ਹਾਂਜੀ ਹਾਂਜੀ, ਜੇ ਆਪਾਂ ਕੱਲੀ ਬੱਚੀ ਪਾਈਏ ਤਾਂ ਆਪ ਹੀ ਤੁਸੀਂ ਦੇਖ ਲਓ ਵੀ ਕਿੰਨੇ ਕੁ ਦੀ ਹੋਊ ਬੱਚੀ ਉਹ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ, ਤੁਸੀਂ ਆਪ ਹੀ ਅੰਦਾਜ਼ਾ ਲਾਇਓ ਵੀ ਆਹ ਤੁਹਾਨੂੰ ਕਿੰਨੇ ਚ ਰਹਿ ਗਈ, ਆਹ ਬੱਚੀ ਕਿੰਨੇ ਦੀ ਆ।
ਠੀਕ ਆ।
ਹਾਂ, ਮੁੱਲ ਦੱਸੋ 75,000 ਰੁਪਏ।
ਤੇ ਕੀ ਆ ਫਿਰ ਮੁੱਲ? 75,000।
ਹਾਂਜੀ ਹਾਂਜੀ, ਕੋਈ ਮੌਕੇ ਤੇ ਪਤਾ ਕੀ ਗੱਲ ਹੈ, ਮੌਕੇ ਤੇ ਮਾਣ ਤਾਣ ਬੰਦੇ ਦਾ ਜ਼ਰੂਰ ਕਰਿਆ ਜਾਂਦਾ ਹੁੰਦਾ।
ਠੀਕ ਆ। ਹੂੰ
ਉਹ ਤਾਂ ਕਰਕੇ ਉਹੋ ਜੀ ਗੱਲ ਰੱਖ ਲਈ ਵੀ ਐਦਾਂ ਵੀ ਹੈ ਨਹੀਂ ਵੀ ਕੋਈ ਵੀਰ 60-65 ਹਜ਼ਾਰ ਰੁਪਇਆ ਲਾਵੇ, ਉਨਾ ਵੀ ਹੈ ਨਹੀਂਗਾ ਵੀ ਬੰਦੇ ਦਾ ਮੌਕੇ ਤੇ ਆ ਕੇ ਮਾਣ ਤਾਣ ਜ਼ਰੂਰ ਕਰਾਂਗੇ।
ਹੂੰ ਹੂੰ ਠੀਕ ਆ ਬਾਈ।
ਹਾਂਜੀ,
ਬਾਕੀ ਤੁਸੀਂ ਬਾਈ ਨਰੋਈਆਂ ਚੈੱਕ ਕਰ ਲਓ, ਲਿੱਸੀਆਂ ਨਹੀਂ ਕੋਈ, ਐ ਮੰਨ ਲਓ ਵੀ ਘਰੇ ਜਾਣ ਸਾਰ ਟੀਕਾ ਲੈ ਲੈਣੀ।
ਹਾਂ, ਲੈ ਲੈਣੀਆਂ ਜਿਹਦੇ ਮਰਜ਼ੀ ਯਾਰ। ਪਤਾ ਕੀ ਗੱਲ ਹੈ ਵੀਰੇ, ਦੇਖੋ ਆਪਾਂ ਜਾਨਵਰ, ਮੈਂ ਜਾਨਵਰ ਲਿਆ, ਠੀਕ ਹੈ, ਇਹਨਾਂ ਨੂੰ ਮੰਨ ਲਓ ਕਿ ਆਪਾਂ ਪਾਊਡਰ ਵੀ ਦੇਣਾ ਪੈਣਾ ਇੱਕ ਵਾਰੀ, ਠੀਕ ਹੈ।
ਹੂੰ ਹੂੰ ਦੇਣਾ ਪੈਣਾ ਬਾਈ।
ਜਦੋਂ ਮੰਨ ਲਾ ਬੱਚੀ ਪ੍ਰੈਗਨੈਂਟ ਰਹਿ ਗਈ ਫਿਰ ਤਾਂ ਠੀਕ ਆ, ਆਪਦੇ ਤੌਰ ਦੇ ਉੱਪਰ ਆਪਾਂ ਜਾ ਕੇ ਪਾਊਡਰ ਦੇ ਦਿਓ ਇੱਕ ਵਾਰੀ, ਆਰਗੀਮੈਨ ਦੇ ਦਿਓ ਜਾਂ ਕੋਈ ਹੋਰ ਦੇ ਦਿਓ ਪਾਊਡਰ, ਠੀਕ ਹੈ, ਆਪਦੇ ਅਕੋਰਡਿੰਗ ਜਿਹੜਾ ਡਾਕਟਰ ਸੁਜੈਸਟ ਕਰਦਾ ਉਸ ਹਿਸਾਬ ਨਾਲ ਤੁਸੀਂ ਦੇ ਦਿਓ ਇਹਨਾਂ ਨੂੰ, ਅਗਲੇ ਨੈਕਸਟ ਹੀਟ ਤੇ ਇਹ ਪ੍ਰੈਗਨੈਂਟ ਰਹਿ ਜਾਣਗੀਆਂ।
ਹੂੰ ਹੂੰ ਹਾਂ। ਹੂੰ ਰਹਿ ਜਾਣਗੀਆਂ ਵੀਰੇ।
ਹਾਂ
ਬਾਕੀ ਅੱਗੇ 3 ਨੰਬਰ ਵੀਰੇ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਵੀ ਬਈ ਮੈਂ ਐਵੇਂ ਤੁਹਾਨੂੰ ਝੂਠ ਬੋਲਣਾ, ਨਾਰਮਲ ਘਰੋਂ ਲਈ ਆ ਬੱਚੀ।
ਕਿੰਨੀ ਕੁ ਉਮਰ ਦੀ ਆ ਬਾਈ?
ਇਹ 11 ਕੁ ਮਹੀਨਿਆਂ ਦੀ ਉਮਰ ਹੈ ਜੀ।
ਠੀਕ ਆ।
ਹਾਂਜੀ ਹਾਂਜੀ, ਹਾਂ, ਫਿਟਨੈਸ ਬਹੁਤ ਆ।
ਫਿਟਨੈਸ ਬਹੁਤ ਆ ਨਾ।
ਬਾਕੀ ਬਾਈ ਮਸਤੀ ਮੁਸਤੀ ਦੇਖ ਲਓ ਫੁੱਲ ਕਰਦੀ ਆ ਕਿਉਂਕਿ ਪਲੀ ਵੀ ਆ।
ਹਾਂ, ਆਪਣੇ ਉਧਰ ਨਾ ਮੂਹਰਲੇ ਪਾਸੇ ਉਧਰ ਖੁੱਲੀਆਂ ਰਹਿੰਦੀਆਂ ਇਹ।
ਠੀਕ ਆ, ਥੋੜਾ ਖੁੱਲੀਆਂ ਕਰਕੇ ਕਰਦੀ ਆ ਹਨਾ, ਹਰਕਤ ਜੀ ਮੰਨਦੀ ਆ ਥੋੜਾ ਜਿਹਾ ਗਲਤ ਹੋਇਆ।
ਹਾਂਜੀ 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 ਹਾਂ, ਅਲਕਤ ਜੀ ਮੰਨਦੀ ਆ ਇਸ ਗੱਲ ਦੀ। ਹਾਂ
ਪ੍ਰਿੰਟ ਬਾਈ ਚੈੱਕ ਕਰ ਲਓ, ਸਨੱਖ ਪੁਣਾ ਚੈੱਕ ਕਰ ਲਓ, ਇਹ ਨਹੀਂ ਹੈਗਾ ਵੀ ਸਾਈਨਿੰਗ ਹੈ ਹੀ ਨਹੀਂ ਬਾਈ, ਸਾਈਨਿੰਗ ਫੁੱਲ ਆ ਹਨਾ।
ਹਾਂ ਹਾਂ, ਆਪਾਂ ਵੀ ਚੰਗੇ ਘਰੋਂ ਪਲੀ ਵੀ ਵੱਛੀ ਆ ਇਹ। ਹਾਂ, ਇਹ ਬਲ ਮੰਨ ਲਓ ਕਿ ਆਦੇ ਕਰੈਕਟਰ ਉਹਨਾਂ ਨੇ ਮੰਨ ਲਾ ਸਿੰਗਲ ਲੇਟ ਦਿਖਾਏ ਸੀ ਤੇ ਉਹਨਾਂ ਨੇ ਸਿੰਗ ਕਟਾ ਕੇ ਆਪਾਂ ਲਈ ਆ ਇਹ।
ਸਾਈਨਿੰਗ ਸੂਨਿੰਗ ਬਾਈ। ਠੀਕ ਆ ਬਾਈ।
ਝੋਲੀ ਦੇ ਵਿੱਚ ਇਸ ਵੱਛੀ ਦੇ ਬਾਈ ਮੈਂ ਤੁਹਾਨੂੰ ਦੱਸ ਦਿੰਨਾ, ਇਸ ਸਮੇਂ ਇਧਰਲੀ ਸਾਈਡ ਦੇ, ਇਧਰਲੀ ਸਾਈਡ ਜਿੱਧਰਲੇ ਆਪਾਂ ਬਹਿਣੀ ਵਾਲੀ ਸਾਈਡ ਕੱਢਦੇ ਹਾਂ, ਮਾੜੀ ਜਿਹੀ ਨਿੱਕੀ ਜਿਹੀ ਨਾਮਲੂਮੀ ਫੋਟ ਆ, ਆਪਾਂ ਪਹਿਲਾਂ ਕਹਿ ਕੇ ਦੇਣੀ ਆ ਇਹ।
ਠੀਕ ਆ ਵੀਰੇ। ਠੀਕ ਆ, ਵੀ ਥੋੜੀ ਜਿਹੀ ਫੋਟ ਜ਼ਰੂਰ ਆ ਗਈ।
ਹਾਂਜੀ ਹਾਂ, ਪਰ ਉਹ ਦਿਖਦੀ ਨਹੀਂ, ਪਰ ਮੈਂ ਹੈ ਮਾਮਲੂਮੀ ਜੀ, ਕੋਈ ਕੱਲ ਨੂੰ ਅਗਲਾ ਕਹੇ ਬਾਈ ਤੂੰ ਤਾਂ ਮੈਨੂੰ ਐਂ ਕਹਿੰਦਾ ਸੀ, ਠੀਕ ਹੈ, ਵੀ ਵੀਡੀਓ ਦੇ ਵਿੱਚ ਗੱਲ ਕਰਦਾ, ਮੈਂ ਤੈਨੂੰ ਪਹਿਲਾਂ ਬੋਲ ਕੇ ਦੱਸਤੀ ਇਹ ਗੱਲ।
ਹੂੰ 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 ਠੀਕ ਆ ਵੀਰੇ, ਵੀ ਮਤਲਬ ਆਪਾਂ ਸਾਰੀ ਜਿਹੜੀ ਸੱਚਾਈ ਸੀ ਦੱਸ ਚੁੱਕੇ ਆ ਆਪਾਂ ਪਹਿਲਾਂ।
ਹਾਂ, ਦੱਸ ਚੁੱਕੇ ਇਸ ਗੱਲ ਦੇ ਵਿੱਚ।
ਵੀ ਕੱਲ ਨੂੰ ਬੰਦਾ ਕੋਈ ਵੀ ਆ ਕੇ ਐ ਨਹੀਂ ਕਹਿ ਸਕਦਾ ਹਨਾ।
ਹਾਂ ਹਾਂ, ਥਣ ਬਹੁਤ ਚੰਗਾ ਲੱਗਿਆ ਵਾ।
ਬਾਕੀ ਉਹ ਥਣ ਬਹੁਤ ਚੰਗਾ ਲੱਗਿਆ ਹਨਾ। ਹੂੰ ਹੂੰ
ਬਾਕੀ ਐਂ ਵੀ ਨਹੀਂ ਕੋਈ ਮੰਨ ਲਓ ਜੇ ਆਪਾਂ ਕੋਈ ਮੈਂ ਆਪਦੀ ਮੰਨ ਲਓ ਕਿ ਵਪਾਰ ਪੁਣਾ ਡਾਕਟਰ ਪੁਣਾ ਕਰਨਾ ਹੋਵੇ ਤੇ ਰਹਿਣਾ ਵੀ ਨਹੀਂ ਉਹ, ਪਰ ਆਪਾਂ ਮੰਨ ਲਾ ਕਿ ਆਪਾਂ ਸੱਚਾਈ ਦੇ ਤੌਰ ਤੇ ਆਪਾਂ ਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ, ਪਰ ਜਿਹੜੇ ਤੁਹਾਨੂੰ ਦੱਸ ਕੇ ਵੀ ਦੇਤੀ ਤੁਹਾਨੂੰ।
ਹੂੰ ਰਹਿਣਾ ਵੀ ਨਹੀਂ। ਠੀਕ ਆ ਵੀਰੇ।
ਹਾਂ, ਇਹਦਾ ਰੇਟ ਵੀ ਜੈਨੂਅਨ ਜਿਹਾ ਹੀ ਰਹੂਗਾ, 23,000 ਰੁਪਏ ਰੇਟ ਹੈ ਇਹਦਾ।
23,000 ਰੁਪਿਆ।
ਹਾਂ, ਜਮਾ ਫਿਕਸ ਹੀ ਰੇਟ ਆ, ਵੀ ਆਪਾਂ ਕੋਈ ਬਾਹਲਾ ਰੇਟ ਮੰਗੇ ਹੀ ਨਹੀਂ ਕਿਸੇ ਤੋਂ।
ਠੀਕ ਆ ਵੀਰੇ।
ਹਾਂ, ਵੀ ਜਿਵੇਂ ਮੰਨ ਲਓ ਕਿ ਅਗਲਾ ਆ ਕੇ ਕੋਈ ਸੌਦੇਬਾਜ਼ੀ ਵਾਲਾ ਕੰਮ ਕਰੇ, ਸੌਦੇਬਾਜ਼ੀ ਵਾਲੀ ਗੱਲ ਹੀ ਨਹੀਂ ਕਰੀ ਆਪਾਂ। ਹਾਂ,
ਸਹੀ ਗੱਲ ਆ ਬਾਈ। ਅੱਗੇ ਬਾਈ 4 ਨੰਬਰ ਤੇ।
ਆਹ ਵੱਛੀ ਦਾ ਤਾਂ ਬਾਈ ਕਹਿਣੀ ਕਈ ਗੱਲਾਂ, ਇਹਦੇ ਬਰੀਡ ਕਰੈਕਟਰ ਹੈ, ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਆ,
ਠੀਕ ਆ। ਬਾਕੀ ਚਮਕ ਚੈੱਕ ਕਰ ਲਓ ਬਾਈ, ਮੈਂ ਕਹਿੰਦਾ ਕਿਆ ਬਾਤ ਆ ਹਨਾ।
ਹੱਦੋਂ ਪਰੇ। ਹਾਂ ਹਾਂ, ਇੱਕ
ਬੋਦੀ ਬਾਦੀ ਵੀ ਨਾ ਬਾਈ ਫੁੱਲ ਕਮਾਲ ਦੀ ਆ, ਬਾਕੀ ਫੇਸ ਬਹੁਤ ਪਿਆਰਾ ਤੇ ਮਸਤੀ ਕਰਦੀ ਜਾਂਦੀ ਆ ਬਾਈ, ਬਾਈ ਦੇ ਬਰੋਬਰ ਆਉਂਦੀ ਆ ਕਿ ਨਹੀਂ।
ਹਾਂ, ਇਹ ਲੈ ਦੇਖੋ
ਖੜਨੀ ਚੈੱਕ ਕਰ ਲਓ, ਫੁੱਲ ਕਮਾਲ ਦੀ ਆ। ਬਾਕੀ ਬੋਦੀ ਚੈੱਕ ਕਰ, ਮੈਂ ਕਹਿੰਦਾ ਬਾਈ ਕਿਆ ਬਾਤ ਆ, ਬਰੀਡ ਦਾ ਪਤਾ ਬਾਈ ਇੱਥੋਂ ਹੀ ਲੱਗ ਜਾਂਦਾ, ਬਾਕੀ ਦੇਖਣ ਵਾਲਾ ਬੰਦਾ ਦੇਖ ਹੀ ਲਊਗਾ ਕਿ ਨਹੀਂ।
ਬਰੀਡ ਵੀ ਤੁਸੀਂ ਚੈੱਕ ਕਰ ਲਓ ਆਪ ਵੱਛੀ ਦੀ। ਹਾਂ, ਸਮਝਦਾਰ ਆ ਬੰਦੇ, ਆਪ ਹੀ ਦੇਖਣ ਵਾਲੇ ਸਮਝ ਜਾਣਗੇ ਕਿਵੇਂ ਆ ਕੁਆਲਿਟੀ।
ਸਮਝਦਾਰ ਆ, ਸਹੀ ਗੱਲ ਆ।
ਹਾਂ ਲੋ,
ਜੇ ਆਪਾਂ ਗੱਲ ਕਰੀਏ ਵੱਛੀ ਦੀ ਤਾਂ ਨਾ ਕਿਸੇ ਪੱਖ ਤੋਂ ਘਾਟ ਨਹੀਂ ਕਿ ਨਹੀਂ।
ਹਾਂ, ਇਹ ਅੱਜ ਹੀਟ ਚ ਆ।
ਠੀਕ ਆ।
ਹਾਂ, ਤਾਂਹੀਓ ਇੰਨੀ ਮਸਤੀ ਕਰ ਰਹੀ ਹੈ ਵੱਛੀ।
ਹੂੰ
ਇਹ ਵੱਛੀ ਅੱਜ ਹੀਟ ਚ ਆ, ਜਿਹੜਾ ਮਰਜ਼ੀ ਆ ਕੇ ਡਾਕਟਰ ਚੈੱਕ ਕਰਾ ਲੇ।
ਹੂੰ ਠੀਕ ਆ।
ਹਾਂਜੀ
ਬਾਕੀ ਬਈ ਲੰਮੀਆਂ ਪੂਰੇ ਮਤਲਬ ਕਿ ਚੌੜੇ ਢਾਂਚੇ ਦੀ ਆ, ਲੱਤਾਂ ਚੈੱਕ ਕਰ ਲਓ ਤੁਸੀਂ ਕਿੱਡੀਆਂ ਕਿੱਡੀਆਂ ਕਿ ਨਹੀਂ ਬਾਈ।
ਹਾਂ, ਇਹੀ ਆਪਾਂ ਮੰਨ ਲਓ ਕਿ ਆਪਾਂ ਹਰੇਕ ਬੰਦਾ ਵੱਛੀ ਦੇਖ ਕੇ ਇਹੀ ਲੈਂਦਾ ਹੁੰਦਾ ਵੀ ਪਿੱਛੇ ਤੋਂ ਪਿੱਠ ਪੂੜਾ ਕਿੰਨਾ ਕੁ ਚੰਗਾ, ਬੋਡੀ ਸਕੋਰ ਕਿੰਨਾ ਕੁ ਚੰਗਾ।
ਸਹੀ ਗੱਲ ਆ ਵੀਰੇ।
ਇਹ ਕਲਰ ਨਹੀਂ ਹਰੇਕ ਚੀਜ਼ ਦੇ ਵਿੱਚ ਮੈਟਰ ਕਰਦਾ ਹੁੰਦਾ।
ਲੈ ਬਾਈ ਥਣ ਤੇ।
ਮੰਨ ਲਓ ਕਿ ਇਹ ਕਰੈਕਟਰ ਵੀ ਆਪਾਂ ਨੂੰ ਕਰਦੇ ਹੁੰਦੇ ਵੀ ਕਰੈਕਟਰ ਕਿਹੋ ਜਿਹਾ ਵੱਛੀ ਦੇ।
ਸਹੀ ਗੱਲ ਆ ਬਾਈ। ਬਾਕੀ ਥਣ ਦੀ ਮਟਾਈ ਬਾਈ ਚੈੱਕ ਕਰ ਲਓ, ਗੱਬਣ ਦੇ ਥਣ ਨਹੀਂ ਮਟਾਈ ਵਾਲਾ ਹੋਊ ਜਿੰਨਾ ਇਹਦਾ ਹਨਾ।
ਹਾਂ ਹਾਂ
ਬਰੀਡ ਦਾ ਪਤਾ ਵੀ ਪਰਖ ਕਿੱਥੋਂ ਹੁੰਦੀ ਆ ਕਿ ਨਹੀਂ ਬਾਈ। ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣੀ ਝੋਲੀ ਵੀ ਹਜੇ ਗੱਭਣਾਂ ਵਰਗੀ ਹੋਈ ਪਈ ਆ ਕਰਮਲ ਦੀ।
ਹਾਂ,
ਇਹਦਾ ਬਾਈ ਫਿਰ ਕੀ ਮੁੱਲ ਰਹੂ?
ਇਹ ਆਪਾਂ ਜੋੜੇ 'ਚ ਕਰ ਲਾਂਗੇ ਭਰਾ।
ਇਹਦਾ ਵੀ ਜੋੜੇ ਦਾ ਹੋ ਜੂ।
ਹਾਂ, ਕਿਉਂਕਿ ਫਿਰ ਕੱਲੀ ਕੱਲੀ ਦਾ ਆਪਾਂ ਹੋ ਜਾਂਦਾ, ਔਖਾ ਜਿਹਾ ਹੋ ਜਾਂਦਾ, ਕਈ ਬੰਦੇ ਦੂਰ ਵਾਲੇ ਵੀ ਲੈਣ ਵਾਲੇ ਹੁੰਦੇ ਆ।
ਠੀਕ ਆ ਵੀਰੇ।
ਠੀਕ ਹੈ, ਤੇ ਆਪਣੇ ਐਂ ਅਗਲੇ ਨੂੰ ਵੀ ਭਰਤੇ 'ਚ ਪੈ ਜਾਂਦੀ ਆ, ਤੇ ਚਲੋ ਆਪਾਂ ਨੂੰ ਵੀ ਐਂ ਹੁੰਦਾ ਵੀ ਚੱਲ ਦੋ ਜਾਨਵਰ ਜਾਂਦੇ ਆ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ,
ਅੱਗੇ ਇਹ 5 ਨੰਬਰ ਬਾਈ, ਇਹਦੀ ਕੀ ਡਿਟੇਲ ਆ?
ਇਹ ਬਈ ਖੀਰੀ ਆ ਮੂੰਹੋਂ, ਤੇ ਇਹਦੇ ਵੀ ਤੁਸੀਂ ਕਰੈਕਟਰ ਚੈੱਕ ਕਰ ਲਓ ਜੀ।
ਮੂੰਹੋਂ ਖੀਰੀ ਆ, ਮੈਂ ਕਹਿਣਾ ਕਿਆ ਬਾਤਾਂ ਬਾਈ, ਲੰਮੇ ਲੰਮੇ ਚੈੱਕ ਕਰ ਲਓ, ਫੁੱਲ ਆ ਹਨਾ। ਲੈ ਬਾਈ ਖੜਨੀ ਚੈੱਕ ਕਰ ਲਓ, ਮਤਲਬ ਕੋਈ ਜੇ ਆਪਾਂ ਗੱਲ ਕਰੀਏ ਅੰਤ ਹੀ ਹੈ ਨਹੀਂ ਗੱਲ ਚ ਹਨਾ।
ਹਾਂ, ਇਹਦੇ ਵੀ ਦੇਖੋ। ਹਾਂ,
ਖੜਨੀ ਖੁੜਨੀ ਇੰਨੀ ਚੰਗੀ ਆ ਕਿ ਬਾਕੀ ਫੇਸ ਆਪਾਂ ਨੇੜੇ।
ਲੋ ਕਰੈਕਟਰ ਦੇਖੋ, ਚੈੱਕ ਕਰੋ ਲੋ
ਮੈਂ ਕਹਿੰਦਾ ਬਾਈ ਕਿਆ ਬਾਤਾਂ, ਚੌੜੀ ਚੂੜੀ ਬਹੁਤ ਆ ਹਨਾ।
ਹੈ। ਚੌੜੀ ਬਈ, ਪਿੱਠ ਪੁੜਾ ਵੀ ਬਹੁਤ ਚੰਗਾ। ਮੰਨ ਲਓ ਕਿ ਆਪਣੀ ਮੰਨ ਲਓ ਕਿ ਇਹਦੀ ਮੰਨ ਲਓ ਕਿ ਜਿਹੜੀ ਸਾਰੀ ਬਾਡੀ ਸਕੋਰ ਹੀ ਆ, ਬਹੁਤ ਹੀ ਜ਼ਿਆਦਾ BCS।
ਹੂੰ ਹੂੰ ਵੀ ਅੰਗ ਜੇ ਗੱਲ ਕਰੀਏ ਨਾ ਬਹੁਤ ਸੋਹਣਾ ਲੱਗਿਆ ਵਾ ਹਨਾ,
ਹਾਂ, ਕੋਈ ਕਿਸੇ ਪੱਖੋਂ ਕੋਈ ਮੰਨ ਲਓ ਕਿ ਜਿਹੜੇ ਬੰਦੇ ਨੇ ਸਾਂਭ ਕੇ ਪਾਲਣੀ ਆ, ਇੱਕ ਦੂਜੇ ਨੂੰ ਮੰਨ ਲਓ ਕਿ ਟੱਕਰ ਦਿੰਦੀਆਂ ਪੂਰੀਆਂ।
ਟੱਕਰ ਦਿੰਦੀਆਂ ਪੂਰੀ। ਪੂਰੀ ਟੱਕਰ ਦਿੰਦੀਆਂ। ਬਾਕੀ ਜੇ ਬਾਈ ਗੱਲ ਕਰੀਏ ਨਾ ਥਣਾਂ ਤੇ ਝੋਲੀ ਦੀ, ਬਾਈ ਕੋਈ ਅੰਤ ਨਹੀਂ, ਮੂੰਹ ਬੋਲਣ ਦੀ ਤਾਂ ਲੋੜ ਹੀ ਨਹੀਂ ਕਿ ਨਹੀਂ।
ਬਸ ਹਾਂ ਬਈ, ਮੈਂ ਤੈਨੂੰ ਉਹੀ ਦੱਸੀ ਜਾਂਦਾ ਵੀ ਜਿਹੜੀ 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 ਵੱਛੀ ਦੇ ਵਿੱਚ ਕੋਈ ਮਾੜੀ ਮੋਟੀ ਸੀਗੀ 19 21, ਠੀਕ ਹੈ, ਉਹ ਆਪਾਂ ਪਹਿਲੇ ਬੋਲ ਕੇ ਦੱਸ ਦਾਂਗੇ, ਭਾਵੇਂ ਆਪਣੀ ਵੱਛੀ ਨੂੰ ਹੱਥ ਵੀ ਨਾ ਲਾਇਓ।
ਲੈ ਬਾਈ ਚੈੱਕ ਕਰ ਲਓ। ਸਹੀ ਗੱਲ ਆ। ਲੈ ਬਾਈ ਥਣਾਂ ਦੀ ਕੁਆਲਿਟੀ ਤੇ ਝੋਲੀ ਚੈੱਕ ਕਰ ਲਓ।
ਇਹ ਵੱਛੀ ਜਿਹੜੀ ਚਾਰ ਵੱਛੀਆਂ, ਇਹਨਾਂ ਦੇ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕਿਸੇ ਤਰ੍ਹਾਂ ਦੇ ਕੋਈ ਵੀ ਕੋਈ ਨੁਕਸ ਨਹੀਂ।
ਠੀਕ ਆ।
ਪਰ ਜਿਹੜੀ ਮੰਨ ਲਾ ਕਿ ਇੱਕ ਵੱਛੀ ਦੇ ਮੈਂ ਦੱਸਤਾ ਵੀ ਮੇਰੇ ਮਾੜੀ ਜਿਹੀ ਫੋਟ ਛਾਂਕ ਆ, ਹੋਰ ਕਿਸੇ ਤਰ੍ਹਾਂ ਦਾ ਕੋਈ ਮੰਨ ਲਾ ਕਿ ਵੱਛੀ ਦੇ ਵਿੱਚ ਕਿਸੇ ਵੀ ਤਰ੍ਹਾਂ ਹੱਥ ਰਾ ਨਹੀਂ ਹੈਗਾ।
ਠੀਕ ਆ ਬਾਈ, ਨਹੀਂ ਹੈਗਾ ਬਾਈ, ਸਹੀ ਗੱਲ ਆ ਹਨਾ।
ਹਾਂ, ਆਪਾਂ ਅਗਲੇ ਲੋਕ ਆਪਣੇ ਕੋਲ ਕੋਈ ਬੰਦਾ ਸਾਡੇ ਕੋਲ ਫੋਨ ਤੇ ਮੰਗਵਾਉਂਦੇ ਆ, ਵਿਸ਼ਵਾਸ ਕਰਦੇ ਆ, ਇਸ ਕਰਕੇ ਆਪਾਂ ਸੱਚੀ ਜੀ ਗੱਲ ਦੱਸ ਦੋ ਕੱਲ ਨੂੰ ਜਾ ਕੇ, ਕਿਉਂਕਿ ਅੱਜ ਕੱਲ ਲੋਕ ਕਰਦੇ ਆ, ਅਗਲੇ ਨੂੰ ਕਹਿ ਦਿੰਦੇ ਆ ਬਈ ਇਹ ਮੰਨ ਲਾ ਕਿ ਖੀਰੀ ਆ, ਹੁੰਦੀ ਦੋ ਦੋ ਦੰਦ ਆ, ਚਾਰ ਦੰਦ ਆ।
ਹੂੰ ਹੂੰ
ਹਾਂ, ਇਸ ਤੌਰ ਤੇ ਆਪਾਂ ਸੱਚੀ ਗੱਲ ਦੱਸਤੀ ਪਹਿਲਾਂ ਹੀ।
ਠੀਕ ਆ ਵੀਰੇ।
ਹਾਂ, ਇਹ ਜੋੜੇ ਦਾ ਜਿਹੜਾ ਮੰਨ ਲਓ ਕਿ ਰਿਕਾਰਡ ਆ ਵੱਛੀ ਤੇ ਆ ਵੱਛੀ ਦਾ ਹੈ, ਡੋਡੀ ਫਾਰਮ ਦੀਆਂ ਇਹਨਾਂ ਰਿਕਾਰਡ ਮਿਲੂਗਾ।
ਰਿਕਾਰਡ ਮਿਲੂਗਾ ਦੋਵਾਂ ਦਾ।
ਹਾਂ, ਇੱਕ ਇਹ ਵੱਛੀ, ਇਹ ਦੋਨਾਂ ਦਾ, ਇੱਕ ਪਰਲੀ ਦਾ,
ਠੀਕ ਆ, ਮਤਲਬ ਕਿ ਠੀਕ ਆ, ਇੱਕ ਪਰਲੀ ਦਾ ਤੇ ਦੋ ਬਿਨਾਂ ਰਿਕਾਰਡ ਤੋਂ ਨੇ।
ਬਿਨਾਂ ਰਿਕਾਰਡ ਤੋਂ ਕਹਿ ਕੇ ਦੇਣੀ ਆ ਆਪਾਂ।
ਠੀਕ ਆ ਵੀਰੇ।
ਹਾਂ, ਤੇ ਇਹ ਜਿਹੜਾ ਆਹ ਜੋੜੇ ਦਾ ਮੁੱਲ ਹੋਊਗਾ, ਜਿਹੜਾ ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, 80,000 ਦੇ ਦੇਵਾਂਗੇ, ਵਿੱਚੋਂ ਮਾਣ ਤਾਨ ਜ਼ਰੂਰ ਕਰਾਇਆ ਜਾਊਗਾ।
ਠੀਕ ਆ ਬਾਈ।
ਹਾਂ,
ਤੁਸੀਂ ਬਾਈ ਐਂ ਲਾ ਲਓ ਵੀ ਇੱਕ ਤਰ੍ਹਾਂ ਦੇ ਤੋਹਫੇ ਆ, ਜਦੋਂ ਮੂਹਰੇ ਤਿਆਰ ਹੋਏ ਨਾ ਤਾਂ ਉਦੋਂ ਤੁਹਾਨੂੰ ਆਪੇ ਮੂਹਰੇ ਆ ਜਾਣਾ।
ਤੋਹਫੇ ਆ। ਹਾਂ, ਕਹਿਣ ਦੀ ਲੋੜ ਹੀ ਨਹੀਂ ਪੈਣੀ ਵੀ ਕਰੈਕਟਰ ਤੁਹਾਨੂੰ ਆਪਾਂ ਅੱਜ ਕੱਲ ਹਰ ਇੱਕ ਬੰਦਾ ਮਤਲਬ PDF ਦਾ ਹੋਰ ਸ਼ੋਅ ਵਗੈਰਾ ਦੇਖਦੇ ਰਹਿੰਦੇ ਆ ਵੀ ਕਰੈਕਟਰ ਕਿਹੋ ਜਿਹੇ ਲੋਕ ਪਸੰਦ ਕਰਦੇ ਨੇ।
ਠੀਕ ਨਹੀਂ ਵੀਰੇ? ਕਹਿਣ ਦੀ ਲੋੜ ਨਹੀਂ, ਦੇਖਦੇ। ਬਾਕੀ ਨਸਲ ਤੇ ਬਰੀਡ ਵਾਲਿਆਂ ਨੇ ਆਪੇ ਦੇਖ ਲੈਣੀ ਆ ਕਿ ਨਹੀਂ।
ਹਾਂ ਜੀ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਹੂੰ
ਹਾਂ, ਤੇ ਅੱਗੇ ਵੀ ਆਪਣੇ ਕੋਲੋਂ ਪਤਾ ਇਹੀ ਗੱਲ ਹੁੰਦੀ ਆ ਵੀ ਆਪਣੇ ਜਿਹੜੇ ਵੀਰ ਦੇਖੋ, ਅਸੀਂ ਵੀ ਵੀਰੇ ਬਾਹਰੋਂ ਲੈਣੀਆਂ ਨੇ, ਠੀਕ ਹੈ, ਠੀਕ ਹੈ, ਜਿਵੇਂ ਅਗਲੇ ਨੇ ਸਾਨੂੰ ਕਹਿਤਾ ਉਹਨੂੰ ਤੁਹਾਨੂੰ ਦੱਸ ਦਿੰਦੇ ਅਸੀਂ, ਠੀਕ ਹੈ।
ਹੂੰ ਹੂੰ ਦੱਸ ਦਿੰਨੇ ਆ ਵੀਰੇ। ਹਾਂ।
ਆਪਣਾ ਕੋਈ ਸਾਡੇ ਘਰ ਤੇ ਜੰਮੀਆਂ ਪਲੀਆਂ ਨਹੀਂ ਬਾਈ ਇਹ, ਠੀਕ ਹੈ।
ਹੂੰ ਹੂੰ
ਸਾਨੂੰ ਜਿਵੇਂ ਅੱਗੇ ਆਪਦੀ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ, ਜੇ ਤੁਹਾਨੂੰ ਮਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਸ਼ੰਕਾ ਲੱਗਦੀ ਹੈ ਨਾ, ਮੈਂ ਤੁਹਾਨੂੰ ਇਹ ਵੀ ਗੱਲ ਕਹਿਣਾ ਵੀ ਆਪਦੀ ਤੁਹਾਡੇ ਮਨ ਦੇ ਵਿੱਚ ਸ਼ੰਕਾ ਲੱਗਦੀ, ਤੁਸੀਂ ਆਓ, ਤੁਸੀਂ ਆਪਦੀ ਤਸੱਲੀ ਕਰਕੇ ਜੇ ਤੁਹਾਨੂੰ ਐ ਲੱਗਦਾ ਵੀ ਕੋਈ ਬੱਚੇਦਾਨੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਫੋਲਟ ਹੋਊਗਾ, ਤੁਸੀਂ ਉਹ ਡਾਕਟਰ ਲਈ ਚੈੱਕ ਕਰਕੇ ਲੈ ਕੇ ਜਾਓ।
ਹੂੰ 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 ਠੀਕ ਆ।
ਹਾਂ
ਮਤਲਬ ਬਾਈ ਵੀਰ ਇੰਨੀ ਕੁ ਤਸੱਲੀ ਦੇਈ ਜਾਂਦਾ ਗਾ ਵੀ ਆਪਦੀ ਚੈੱਕ ਵੀ ਕਰਾ ਲਓ ਭਾਵੇਂ ਬਾਈ ਜੇ ਸਹੀ ਆ ਹਨਾ।
ਹਾਂ, ਸਹੀ। ਹਾਂ ਬਾਈ, ਮੈਂ ਤੁਹਾਨੂੰ ਇਹੀ ਗੱਲ ਕਹਿਣਾ, ਕਿਉਂਕਿ ਵੀਰੇ ਮੈਂ ਪੈਸੇ ਲੈਣੇ ਤੁਹਾਡੇ ਤੋਂ, ਪੈਸੇ ਮੈਂ ਤੁਹਾਡੇ ਤੋਂ ਪਾਟਿਆ ਨੋਟ ਨਹੀਂ ਲੈਣਾ, ਅਕਾਊਂਟ ਦੇ ਵਿੱਚ ਤੁਹਾਡੇ ਤੋਂ ਅਕਾਊਂਟ ਮੰਨ ਲਓ ਕਿ ਮੈਂ ਹੋਰ ਟ੍ਰਾਂਜੈਕਸ਼ਨ ਮੈਂ ਘੱਟ ਪੈਸੇ ਨਹੀਂ ਲੈਣੇ ਜਿੰਨੇ ਦਾ ਸੌਦਾ ਹੋ ਗਿਆ, ਠੀਕ ਹੈ।
ਹੂੰ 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 ਹੂੰ
ਉਹ ਜੋ ਕਈ ਵਾਰੀ ਆਪਣੇ ਅਕਾਊਂਟ ਦੇ ਵਿੱਚ ਵੀ ਪਾ ਦਿੰਦੇ ਆ, ਵੀ ਮੈਂ ਇਸ ਗੱਲ ਦਾ ਮਾਰਾ ਕਹਿੰਦਾ ਫਿਰ ਤੁਸੀਂ ਇਹ ਤੁਹਾਡੇ ਕੋਈ ਹੱਕ ਹਲਾਲ ਦੇ ਪੈਸੇ, ਸਾਰਿਆਂ ਦੇ ਹੱਕ ਹਲਾਲ ਦੇ ਪੈਸੇ ਆ, ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਜਾਓ ਯਾਰ।
ਹੂੰ ਹੂੰ
ਕੱਲ ਨੂੰ ਮੈਨੂੰ ਨਾ ਤੁਸੀਂ ਮੈਨੂੰ ਲਾਂਭਾ ਦਿਓ, ਮੈਂ ਨਾ ਤੁਹਾਨੂੰ ਦੇਵਾਂ।
ਸਹੀ ਗੱਲ ਆ ਵੀਰੇ।
ਹਾਂ, ਆਹ ਦੇਖੋ ਕੁਆਲਿਟੀ ਸਾਰਿਆਂ ਤੁਸੀਂ ਜਾਨਵਰਾਂ ਦੇ ਆਪਣੇ ਦੇਖ ਲੈਂਦੇ ਹੋ, ਠੀਕ ਹੈ।
ਹੂੰ
ਆਪਣੇ ਰੈਗੂਲਰ ਹੀ ਇਸ ਚੈਨਲ ਦੇ ਉੱਪਰ ਸਾਡੀਆਂ ਵੀਡੀਓ ਆਉਂਦੀਆਂ ਨੇ।
ਆਉਂਦੀਆਂ ਨੇ ਵੀਰੇ, ਹਾਂ।
ਠੀਕ ਹੈ, ਆਪਾਂ ਕੋਈ ਇਹੋ ਜਿਹੇ ਧੋਖੇ ਫਰੋਡ ਵਾਲਾ ਸਾਡੇ ਕੋਲ ਵੀਰੇ ਕੋਈ ਕੰਮ ਨਹੀਂ। ਜੇ ਸਾਡੇ ਕੋਲ ਵੀਰ ਫੋਨ ਤੇ ਵੀ ਮੰਗਵਾਉਂਦੇ ਨੇ, ਠੀਕ ਹੈ, ਆਪਾਂ ਜੇ ਜੈਨੂਅਨ ਜਿਹਾ ਕੰਮ ਆ ਸਾਡਾ, ਅਸੀਂ ਗੂਗਲ ਤੇ ਮੰਨ ਲਓ ਸਾਡੀ ਡੇਅਰੀ ਦਾ ਨਾਮ ਵੀ ਤੁਸੀਂ ਸਰਚ ਕਰ ਲਓਗੇ, ਸਾਨੂੰ ਫੋਨ ਕਰਦੇ ਨੇ, ਉਹ ਵੀ ਸਾਡੇ ਤੁਸੀਂ ਰੇਟਿੰਗ ਚੈੱਕ ਕਰ ਸਕਦੇ ਹੋ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ। ਅੱਗੇ ਵੀ ਹੋਰ ਵੀ ਆਪਣੇ ਇਹੋ ਜਿਹੇ ਬੱਚੇ ਹੋਰ ਵੀ ਆਉਂਦੇ ਨੇ। ਪਹਿਲਾਂ ਵੀ ਕਈ ਵੀਰਾਂ ਨੇ ਕਿਹਾ ਕਿ ਯਾਰ ਵੀਰੇ ਟੌਪ ਬਰੀਡ ਦੇ ਬੱਚੇ ਦਿਓ, ਟੌਪ ਬਰੀਡ ਦੇ ਬੱਚੇ ਅੱਜ ਲੈ ਕੇ ਆਏ ਆਪਾਂ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਟੌਪ ਬਰੀਡਾਂ ਨੇ ਬਾਈ, ਇੱਕ ਤਰ੍ਹਾਂ ਦਾ ਮੰਨ ਲਓ ਵੀ ਜਿਹੜਾ ਲੈ ਗਿਆ ਲੈ ਗਿਆ, ਹਨਾ?
ਹਾਂ, ਲੈ ਗਿਆ ਲੈ ਗਿਆ। ਇਹ ਗੱਲ ਇਸ ਚੀਜ਼ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਆਪਣੇ ਇਸ ਤਰ੍ਹਾਂ ਹੋਏ ਸੀ ਪਿਛਲੀ ਪਿਛਲੀ ਵੀਡੀਓ 'ਚ ਵੀ ਵੀਰੇ ਤੂੰ ਪਹਿਲਾਂ ਹੀ ਵੇਚਤੀਆਂ। ਵੀਰੇ ਦੇਖੋ, ਜਿਹੜੇ ਵੀਰ ਨੇ ਮੈਨੂੰ ਪੱਕਾ ਜਿਹਾ ਮੁੱਲ ਲਾਤਾ, ਮੈਂ ਉਹਨੂੰ ਰਸਤਾ ਮੈਂ ਵੀ ਦੇ ਦਿੰਦਾ। ਜੇ ਕੋਈ ਕੱਚਾ ਮੁੱਲ ਲਾਈ ਜਾਂਦਾ, ਤੁਸੀਂ ਵੀ ਆਪ ਫਿਰ ਮੈਂ ਉਹਨੂੰ ਰਸਤਾ ਮੇਰੇ ਤੋਂ ਵੀ ਨਹੀਂ ਦਿੱਤਾ ਜਾਂਦਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਨਗ ਸੀਗੇ ਬਾਈ ਕੋਲੇ ਪੰਜ। ਜੇ ਕੋਈ ਵੀ ਕਿਸੇ ਨੂੰ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।